ਆਉਣ ਦਾ, ਆਉਣ ਦਾ ਜੀ। ਆ ਗਈ ਬਾਈ।
ਬਾ ਪੰਜ ਚਾਰ ਮਿੰਟ ਹੁਣ ਰੋਕ ਕੇ ਰੱਖਿਓ, ਜਦੋਂ ਸਵਾਰ ਇਧਰੋਂ ਜਾਣਗੇ ਨਾ, ਚਾਰ ਘੋੜੇ ਭੱਜੇ ਤੇ ਫਿਰ ਉੱਥੇ ਭੇਜਦੇ ਆਪਾਂ।
ਇਹ ਬਾਈ ਜੀ ਹੀਰਾ ਆਉਂਦਾ, ਇਹ ਅਰਸ਼ੀ ਕੁਹਾੜਾ, ਮੰਗੀ ਮੁਸ਼ਕਾਬਾਦ, ਨੀਟੂ ਧੂਰਕੋਟ, ਤਾਰਾ ਸਵਾਰ ਆ। ਦੇਖਦੇ ਆ ਵੀਰੋ ਗੱਲ ਕਿੱਥੇ ਜੁੜਦੀ ਆ। ਅਪ ਲਓ ਬਾਈ ਜੀ, ਦਿੱਲੀ ਤੋਂ ਬਣ ਗਿਆ ਲੌਂਗ, ਲੌਂਗ ਤੋਂ ਕੋਕਾ ਵੀ। ਸਮਾਂ ਲੱਗ ਗਿਆ ਵੀਹ ਸੈਕਿੰਡ, ਚੁਰਾਸੀ ਪੁਆਇੰਟ ਦਾ ਲੱਗ ਗਿਆ ਬਾਈ ਜੀ, ਵੀਹ ਚੁਰਾਸੀ ਦਾ ਲੱਗ ਗਿਆ ਇਹ ਹੀਰਾ। ਦੇਖਦੇ ਆ ਹੁਣ ਅੱਗੇ ਕੀ ਰੰਗ ਦਿਖਾਉਂਦਾ। ਚੱਕਰ ਚੁਰਾਸੀ ਦਾ ਪਾ ਗਿਆ, ਚੱਕਰ ਚੁਰਾਸੀ ਦਾ ਪਾ ਗਿਆ। ਇਹ ਕੁਹਾੜੇ ਦਾ ਹੀਰਾ ਭੱਜਿਆ।